ਮੈਂ ਪਹਿਲੀ ਵਾਰੀ ਮਿਲੀ Sardool ਜੀ ਨੂੰ, ਅਸੀਂ ਇੱਕ ਦੂਜੇ ਨੂੰ ਦੇਖਿਆ, ਮੈਨੂੰ ਇੱਕਦਮ ਨਾ ਕੁਝ ਹੋਇਆ, ਮੈਨੂੰ ਇੱਦਾਂ ਲੱਗਿਆ ਜਿਵੇਂ ਨਾ ਤੁਹਾਡਾ ਕੋਈ ਗੁਆਚਿਆ ਹੋਇਆ ਬਹੁਤ ਦੇਰ ਤੋਂ ਕੋਈ ਵੀ ਕੋਈ ਮਿਲਿਆ, ਇੰਨੇ ਸਾਲਾਂ ਬਾਅਦ ਤੁਹਾਨੂੰ ਕੋਈ ਮਿਲਿਆ।
ਨਾ ਫਿਲਮਾਂ ਦੇ ਵਿੱਚ ਜਦੋਂ ਦੋ ਲਵਰਸ ਮਿਲਦੇ ਆ ਨਾ, ਕਹਿੰਦੇ ਕੰਨਾਂ ਦੇ ਵਿੱਚ ਘੰਟੀਆਂ ਵੱਜਣ ਲੱਗਦੀਆਂ, ਲਾ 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 ਹੋਣ ਲੱਗ ਗਿਆ। ਤੁਹਾਨੂੰ ਵੀ ਕਦੀ ਹੋਇਆ ਸੀ ਇੱਦਾਂ?
ਮੇਰੇ ਕੰਨਾਂ 'ਚ ਨਹੀਂ, ਮੇਰੇ ਦਿਲ ਵਿੱਚ ਵੱਜੀਆਂ ਸੀ ਘੰਟੀਆਂ। ਇਹ ਜਿਹੜਾ ਪਿਆਰ ਸਾਡਾ ਹੌਲੀ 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 ਸਹਿਜੇ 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 ਸਿਰੇ ਚੜ੍ਹਿਆ ਸੀ। ਜਦੋਂ ਅਸੀਂ ਪਹਿਲੀ ਵਾਰੀ ਮਿਲੇ ਸੀਗੇ, ਉਹਨਾਂ ਦੇ ਦਿਲ ਦੀ ਘੰਟੀ ਵੀ ਉਦੋਂ ਖੜਕੀ ਸੀ। ਜਿਹੜੀ ਮੇਰੀ ਸੌਂਗਸ ਵਾਲੀ, ਗੀਤਾਂ ਵਾਲੀ ਕਾਪੀ ਸੀਗੀ, ਉਹਦੇ ਵਿੱਚ ਮੈਨੂੰ ਕੁਝ ਲਿਖ ਕੇ ਦਿੱਤਾ। ਮੈਨੂੰ ਕਹਿੰਦੇ ਆਹ ਪੜ੍ਹ। ਉਹਨਾਂ ਨੇ ਲਿਖਿਆ ਸੀਗਾ ਵੀ I love you, you love me. ਉਹ ਸਕੂਟਰ ਦੇ ਉੱਤੇ ਬੜੀਆਂ ਹੀ ਯਾਦਾਂ ਨੇ। ਜਦੋਂ ਅਸੀਂ ਅਨਮੈਰਿਡ ਹੁੰਦੇ ਸੀ ਨਾ, ਅਸੀਂ ਰਿਹਰਸਲ ਕਰਨੀ ਅਤੇ ਉਸ ਤੋਂ ਬਾਅਦ ਨਾ ਜਦੋਂ ਸਾਰਿਆਂ ਨੇ ਦੇਖਣਾ ਵੀ ਥੋੜ੍ਹਾ ਜਿਹਾ ਟਾਈਮ ਹੈਗਾ, ਉਹਨਾਂ ਨੇ ਕਹਿਣਾ ਚੱਲ ਮੈਨੂੰ ਕਹਿੰਦਾ ਸੀ ਭਾਨੋ ਭਾਨੋ ਆ ਜਾ। ਸਕੂਟਰ 'ਤੇ ਬਿਠਾਉਣਾ, ਪਾਪਾ ਤੋਂ ਅੱਖ ਬਚਾ ਕੇ ਮਤਲਬ ਕਿ ਨਿਕਲ ਜਾਣਾ ਸੀ, ਬਸ ਗੇੜੀਆਂ ਦੇ ਕੇ ਆ ਜਾਣਾ ਸਾਰੇ ਪਾਸੇ ਘੁੰਮ ਘੰਮ ਕੇ ਨਾ। ਮੈਂ ਫਿਰ ਪਾਪਾ ਨੂੰ ਇੱਕ ਗੱਲ ਕਹਿ ਤੀ, ਮੈਂ ਕਿਹਾ ਪਾਪਾ ਦੇਖੋ, ਵਿਆਹ ਜੇ ਮੈਂ ਕਰਵਾਉਂਗੀ ਜ਼ਿੰਦਗੀ 'ਚ, ਜੇ ਮੈਂ ਕਰਵਾਇਆ ਤਾਂ ਮੈਂ Sardool ਜੀ ਦੇ ਨਾਲ ਵਿਆਹ ਕਰਾਉਂਗੀ, ਨਹੀਂ ਮੈਂ ਵਿਆਹ ਨਹੀਂ ਕਰਾਉਣਾ। Sardool ਜੀ ਵੀ ਉਦੋਂ ਸਟਰਗਲ ਕਰ ਰਹੇ ਸੀਗੇ, ਮੈਂ ਵੀ ਸਟਰਗਲ ਕਰ ਰਹੀ ਸੀਗੀ। Sardool ਜੀ ਦੀ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਦੇ ਕਜ਼ਨ ਦਾ ਵਿਆਹ ਸੀਗਾ, ਸਮਰਾਲੇ ਦੇ ਕੋਲ ਹੈਗਾ ਪਿੰਡ ਬਲਾਲਾ।
ਜੀ।
ਅਤੇ ਉਹ ਕਹਿੰਦੇ ਵੀ ਚਲੋ ਮੁੰਡੇ ਗਾਉਂਦੇ ਤਾਂ ਹੈਗੇ, ਵੀ ਇਹਨਾਂ ਦੇ ਅਖਾੜਾ ਲਵਾਓ ਆਪਾਂ, ਵੀ ਜਿਹੜੇ ਦੂਜੇ ਵੱਡੇ ਕਲਾਕਾਰ ਸੀ ਤਾਂ ਮਹਿੰਗੇ ਹੁੰਦੇ ਸੀ, ਉਹ ਕਹਿੰਦੇ ਆਪਣੇ ਘਰ ਦੇ ਵਿੱਚ ਹੈਗੇ ਨੇ, ਆਪਾਂ ਅਖਾੜਾ ਲਵਾਈਏ।
ਹੂੰ। ਹੂੰ। ਜੀ।
ਹੁਣ ਜੋ ਉਸ ਟਾਈਮ ਚੱਲਦਾ ਸੀਗਾ ਡਿਊਟਾਂ ਦਾ ਦੌਰ, ਅਤੇ ਜਦੋਂ ਫਿਰ Sardool ਜੀ ਮਤਲਬ ਕਿ ਉਹਨਾਂ ਨੇ ਸੋਚਿਆ ਵੀ ਆਪਾਂ ਇੱਥੇ ਪ੍ਰੋਗਰਾਮ ਕਰਨਾ ਹੈ, ਫਿਰ ਉਹਨਾਂ ਨੇ ਕਿਹਾ ਵੀ ਡਿਊਟਾਂ ਦਾ ਦੌਰ ਚੱਲਦਾ, ਆਪਾਂ ਨੂੰ ਕੁੜੀ ਚਾਹੀਦੀ ਹੈ ਨਾਲ।
ਹੂੰ। ਹੂੰ। ਹੂੰ।
ਫਿਰ ਉਹਨਾਂ ਨੇ ਦੇਖਿਆ ਵੀ ਕਿਹਨੂੰ ਆਪਾਂ ਕੁੜੀ ਪੈਸੇ ਬਹੁਤ ਲਊਗੀ, ਆਪਾਂ ਨੂੰ ਤਾਂ ਇੱਥੇ ਪੈਸੇ ਨਹੀਂ ਮਿਲਣੇ ਅਤੇ ਪੈਸੇ ਤਾਂ ਆਪਣੇ ਕੋਲੋਂ ਦੇਣੇ ਪੈਣੇ ਆ, ਆਪਾਂ ਕਿਹਨੂੰ ਕਹੀਏ ਵੀ ਜਿਹਦੇ ਨਾਲ ਆਧਾਰ ਸੁਧਾਰ ਵੀ ਹੋ ਜਾਵੇ, ਪੈਸੇ ਘੱਟ ਵੀ ਲਵੇ, ਚਲੋ ਇੱਦਾਂ ਹੀ ਸਰ ਜਾਵੇ।
ਹੂੰ। ਜੀ। ਹੂੰ। ਜੀ।
ਫਿਰ ਉਹਨਾਂ ਨੂੰ ਯਾਦ ਆਇਆ ਕਿ ਰੋਸ਼ਨ ਸਾਗਰ, ਮੇਰੇ ਪਾਪਾ ਦਾ ਨਾਮ ਸ਼੍ਰੀ ਰੋਸ਼ਨ ਸਾਗਰ, ਅਤੇ ਉਹਨਾਂ ਦੇ Sardool ਜੀ ਦੇ ਫਾਦਰ ਦਾ ਨਾਮ ਸਾਗਰ ਮਸਤਾਨਾ ਜੀ, ਉਹ ਵੀ ਬਹੁਤ ਵੱਡੇ ਖਾਨ ਸਾਹਿਬ ਹੋਏ ਨੇ ਤਬਲੇ ਦੇ, ਬਹੁਤ ਵੱਡੇ ਆਰਟਿਸਟ ਹੋਏ ਨੇ।
ਜੀ। ਹੂੰ। ਬਿਲਕੁਲ। ਹੂੰ।
ਉਹ ਅਤੇ ਮੇਰੇ ਪਾਪਾ ਆਪਸ ਵਿੱਚ ਦੋਸਤ ਸੀਗੇ, ਜਿਵੇਂ ਬਾਹਰੋਂ ਬਾਹਰ ਹੀ ਜਾਣਾ, ਪ੍ਰੋਗਰਾਮ ਕਰਨੇ ਇਕੱਠਿਆਂ ਨੇ ਕਿਤੇ, ਇੱਦਾਂ ਉਹਨਾਂ ਦਾ ਦੋਸਤਾਨਾ ਸੀ, ਬਾਹਰ ਦੀ ਬਾਹਰ ਮਿਲਦੇ ਸੀਗੇ।
ਹੂੰ। ਜੀ।
ਉਹਨਾਂ ਨੇ ਕਿਹਾ ਵੀ ਉਹਨਾਂ ਦੀ ਰੋਸ਼ਨ ਸਾਗਰ ਦੀ ਬੇਟੀ ਵੀ ਤਾਂ ਗਾਉਂਦੀ ਆ, ਆਪਾਂ ਉਹਨੂੰ ਪੁੱਛ ਕੇ ਦੇਖਦੇ ਹਾਂ।
ਹੂੰ। ਹੂੰ।
ਫਿਰ ਪਾਪਾ ਨੂੰ ਉਹਨਾਂ ਨੇ ਰਾਬਤਾ ਕਾਇਮ ਕੀਤਾ ਅਤੇ ਪਾਪਾ ਕਹਿੰਦੇ ਠੀਕ ਹੈ। ਮੈਂ ਅਤੇ ਫਿਰ ਮੇਰਾ ਭਰਾ ਵੱਡਾ ਕਰਮਾ, ਅਸੀਂ ਦੋਨੋਂ ਫਿਰ ਅਸੀਂ ਬੱਸ ਦੇ ਵਿੱਚ ਰੋਪੜ ਤੋਂ ਬੈਠ ਕੇ ਪਿੰਡ ਬਲਾਲੇ ਪਹੁੰਚੇ।
ਉਹ ਟਾਈਮ 'ਚ ਬੱਸ 'ਚ?
ਹਾਂਜੀ, ਉਹ ਟਾਈਮ ਦੇ ਵਿੱਚ ਕਾਫੀ ਸਾਲ ਹੋ ਗਏ ਇਸ ਚੀਜ਼ ਨੂੰ।
ਜੀ। ਹੂੰ। ਹੂੰ। ਜੀ।
ਅਤੇ ਫਿਰ ਉਦੋਂ ਮੈਂ ਪਹਿਲੀ ਵਾਰੀ Sardool ਜੀ ਨੂੰ ਮਿਲੀ ਸੀਗੀ।
ਹੂੰ।
Sardool ਜੀ ਦੇ ਬ੍ਰਦਰ ਮਿਲੇ ਪਹਿਲਾਂ ਵੱਡੇ, ਫਿਰ ਉਹਨਾਂ ਨੇ ਕਿਹਾ ਵੀ ਮੈਨੂੰ ਸੀਗਾ ਵੀ ਮੈਂ ਕਿਹਦੇ ਨਾਲ ਸਟੇਜ 'ਤੇ ਕੰਮ ਕਰਨਾ, ਗਾਉਣਾ ਕਿਹਦੇ ਨਾਲ ਆ ਨਾ। ਕਹਿੰਦੇ ਵੀ ਅੰਦਰ ਤਿਆਰ। ਫਿਰ ਅੰਦਰ ਜਦੋਂ ਗਏ, ਮੈਂ ਪਹਿਲੀ ਵਾਰੀ ਮਿਲੀ Sardool ਜੀ ਨੂੰ, ਅਸੀਂ ਇੱਕ ਦੂਜੇ ਨੂੰ ਦੇਖਿਆ। Sardool ਜੀ ਦੇ ਹਜੇ ਥੋੜ੍ਹੀ ਥੋੜ੍ਹੀ ਦਾੜ੍ਹੀ ਫੁੱਟਦੀ ਪਈ ਸੀਗੀ। ਮੈਂ ਕਿਹਾ ਵੀ ਮੈਂ ਵੀ ਛੋਟੀ ਸੀ ਬਹੁਤ, ਉਹ ਵੀ ਹਜੇ ਮੈਂ ਵੀ 13 ਕੁ ਸਾਲਾਂ ਦੀ ਸੀਗੀ ਅਤੇ ਉਹ ਮੇਰੇ ਤੋਂ 3-4 ਸਾਲ ਵੱਡੇ ਸੀਗੇ ਇੰਨੇ ਕੁ ਨਾ, ਅਤੇ ਮੁੱਛਾਂ ਫੁੱਟਦੀਆਂ ਸੀਗੀਆਂ, ਉਹ ਤੁਰਲਾ ਤਰਲਾ ਬੰਨ੍ਹ ਰਹੇ ਸੀਗੇ।
ਜੀ ਬਿਲਕੁਲ। ਹੂੰ।
ਅਤੇ ਜਦੋਂ ਮੈਂ ਮਿਲੀ ਉਹਨਾਂ ਨੂੰ ਜਾ ਕੇ ਤਾਂ ਮੈਨੂੰ ਇੱਕਦਮ ਨਾ ਕੁਛ ਹੋਇਆ, ਮੈਨੂੰ ਇੱਦਾਂ ਲੱਗਿਆ ਜਿਵੇਂ ਨਾ ਤੁਹਾਡਾ ਕੋਈ ਗੁਆਚਿਆ ਹੋਇਆ, ਬਹੁਤ ਦੇਰ ਤੋਂ ਕੋਈ ਤੁਹਾਡੇ ਤੋਂ ਜੁਦਾ ਹੋਇਆ ਹੋਇਆ, ਕੋਈ ਗੁੰਮ ਹੋ ਗਿਆ ਸੀ ਕੋਈ, ਵੀ ਕੋਈ ਮਿਲਿਆ ਇੰਨੇ ਸਾਲਾਂ ਬਾਅਦ ਤੁਹਾਨੂੰ ਕੋਈ ਮਿਲਿਆ, ਇੱਦਾਂ ਮਹਿਸੂਸ ਹੋਇਆ ਇੱਕਦਮ ਨਾ, ਮਨ ਨੂੰ ਚੰਗਾ ਲੱਗਿਆ, ਵਿਰਾਗ ਵੀ ਬਹੁਤ ਆਇਆ ਔਰ ਚੰਗਾ ਵੀ ਲੱਗਿਆ।
ਜੀ।
ਉਮਰ ਬਹੁਤ ਛੋਟੀ ਸੀ, ਨਾ ਸਮਝੀ ਵਾਲੀ ਉਮਰ ਸੀ, ਉਹ ਪਤਾ ਨਹੀਂ ਲੱਗਿਆ ਵੀ ਇੱਦਾਂ ਕਿਉਂ ਮਹਿਸੂਸ ਹੋਇਆ ਨਾ।
ਬਿਲਕੁਲ, ਬਿਲਕੁਲ। ਹੂੰ।
ਅਤੇ ਚਲੋ ਅਸੀਂ ਬੈਠੇ ਇੱਕ ਦੂਜੇ ਨਾਲ ਗੱਲ ਕੀਤੀ, ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਕਿਹੜੇ ਕਿਹੜੇ ਗਾਣੇ ਆਉਂਦੇ ਆ, ਕਿਉਂਕਿ ਸਾਡੇ ਤਾਂ ਕੋਈ ਰਿਕਾਰਡ ਹੈ ਨਹੀਂ ਸੀਗੇ, ਲੋਕਾਂ ਦੇ ਗਾਣੇ ਗਾਉਂਦੇ ਸੀ ਨਾ ਜਿਹੜੇ ਆਰਟਿਸਟ ਉਸ ਟਾਈਮ 'ਤੇ ਮਸ਼ਹੂਰ ਸੀਗੇ।
ਬਿਲਕੁਲ। ਹੂੰ। ਹਾਂਜੀ।
ਉਸ ਟਾਈਮ ਰਣਜੀਤ ਕੌਰ ਜੀ ਅਤੇ ਸਦੀਕ ਸਾਹਿਬ ਦੇ ਗਾਣੇ ਬਹੁਤ ਪਾਪੂਲਰ ਹੁੰਦੇ ਸੀਗੇ, ਡਿਊਟ Song, ਅਤੇ ਉਹੀ ਅਸੀਂ ਗਾਉਂਦੇ ਹੁੰਦੇ ਸੀਗੇ।
ਜੀ।
ਅਤੇ ਮੈਨੂੰ ਕਹਿੰਦੇ ਤੁਹਾਨੂੰ ਸਦੀਕ ਸਾਹਿਬ ਅਤੇ ਰਣਜੀਤ ਕੌਰ ਜੀ ਦੇ ਗਾਣੇ ਯਾਦ ਆ, ਕਿਹੜੇ ਕਿਹੜੇ ਯਾਦ ਆ? ਫਿਰ ਮੈਂ ਦੱਸਿਆ, ਮੈਂ ਕਿਹਾ ਆਹ ਵਾਲੇ। ਕਹਿੰਦੇ ਚਲੋ ਫਿਰ ਆਪਾਂ ਹੀ ਗਾਵਾਂਗੇ ਸਟੇਜ 'ਤੇ। ਅੱਧੇ ਘੰਟੇ ਬਾਅਦ ਅਸੀਂ ਸਟੇਜ 'ਤੇ ਚੜ੍ਹ ਗਏ ਅਤੇ ਅਸੀਂ ਫਿਰ 3 ਘੰਟੇ ਗਾਇਆ ਲਗਾਤਾਰ।
ਹੂੰ।
ਮਤਲਬ ਕਿ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ ਵੀ ਬਈ ਅਸੀਂ ਪਹਿਲੀ ਵਾਰੀ ਇੱਥੇ ਅੱਜ ਇਕੱਠੇ ਹੋਏ ਹਾਂ, ਸਾਡੀ ਕੋਈ ਰਿਹਰਸਲ ਨਹੀਂ ਹੈਗੀ, ਅਤੇ ਅਸੀਂ ਸਟੇਜ ਦੇ ਉੱਤੇ ਹੀ ਜਾ ਕੇ ਗਾਣਾ ਸ਼ੁਰੂ ਕੀਤਾ।
ਹੂੰ।
ਅਤੇ ਪੂਰਾ ਇੰਨਾ ਸੋਹਣਾ ਸਾਡਾ ਮਤਲਬ ਕਿ ਇੱਕ ਵਧੀਆ ਤਰੀਕੇ ਦੀ ਸਾਡੀ ਪਰਫੋਰਮੈਂਸ ਸੀਗੀ, ਲੋਕਾਂ ਨੂੰ ਵੀ ਨਹੀਂ ਪਤਾ ਲੱਗਿਆ ਕਿ ਇਹ ਅਸੀਂ ਅੱਜ ਹੀ ਮਿਲੇ ਹਾਂ ਸਟੇਜ 'ਤੇ।
ਹੂੰ।
ਅਤੇ ਉਦੋਂ ਹੀ ਮੇਰੇ ਖਿਆਲ ਕਈਆਂ ਨੇ ਤਾਂ ਕਹਿ ਤਾ ਵੀ ਬੜੀ ਹਿੱਟ ਜੋੜੀ ਰਹੂਗੀ ਤੁਹਾਡੀ, ਕਈਆਂ ਦਾ ਆਸ਼ੀਰਵਾਦ ਮਿਲਿਆ।
ਜੀ। ਜਿਵੇਂ ਨਾ ਫਿਲਮਾਂ ਦੇ ਵਿੱਚ ਜਦੋਂ ਦੋ ਲਵਰਸ ਮਿਲਦੇ ਆ ਨਾ, ਕਹਿੰਦੇ ਕੰਨਾਂ ਦੇ ਵਿੱਚ ਘੰਟੀਆਂ ਵੱਜਣ ਲੱਗ ਜਾਂਦੀਆਂ, ਲਾ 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 ਹੋਣ ਲੱਗ ਜਾਂਦਾ, ਤੁਹਾਨੂੰ ਵੀ ਕਦੀ ਹੋਇਆ ਸੀ ਇੱਦਾਂ?
ਮੇਰੇ ਕੰਨਾਂ 'ਚ ਨਹੀਂ, ਮੇਰੇ ਦਿਲ ਦੇ ਵਿੱਚ ਵੱਜੀਆਂ ਸੀ ਘੰਟੀਆਂ।
ਹੂੰ।
ਮੇਰੇ ਦਿਲ ਦੇ ਵਿੱਚ ਜਿਹੜੀਆਂ ਘੰਟੀਆਂ ਵੱਜੀਆਂ, ਉਹ ਇੱਦਾਂ ਮੈਨੂੰ ਉਸ ਘੰਟੀਆਂ ਨੇ ਦਸਵਾਂ ਦਵਾਰ ਖੋਲ੍ਹਤਾ।
ਹੂੰ। ਹੂੰ।
ਉਹ ਦਰਗਾਹ ਦੇ ਵਿੱਚ ਪਹੁੰਚ ਗਈ ਮੈਂ, ਜਿੱਥੇ ਸੱਚਮੁੱਚ ਉਹਦੇ ਦੀਵਾਰ ਦੇ ਉੱਤੇ ਘੰਟੀਆਂ ਵੱਜਦੀਆਂ ਨੇ, ਨਾਦ ਵੱਜਦੇ ਨੇ।
ਹੂੰ। ਹੂੰ।
ਜਦੋਂ ਮੈਨੂੰ Sardool ਮਿਲਿਆ, ਮੈਂ ਉਹਦੇ ਪਿਆਰ ਦੇ ਵਿੱਚ ਜਦੋਂ ਮੇਰੇ ਅੰਦਰ ਪਿਆਰ ਉਤਰਿਆ, ਪਰਮਾਤਮਾ ਦਾ ਪ੍ਰਸ਼ਾਦ ਉਤਰਿਆ,
ਜੀ। ਹੂੰ।
ਉਦੋਂ ਮੈਨੂੰ ਐਂ ਲੱਗਿਆ ਮੈਂ ਦਸਮ ਦਵਾਰ 'ਚ ਪਹੁੰਚ ਗਈ ਹਾਂ, ਉਸ ਦਰਬਾਰ ਸੱਚਖੰਡ ਵਿੱਚ ਪਹੁੰਚ ਗਈ ਹਾਂ, ਵੀ ਮੈਨੂੰ ਸਾਰੀਆਂ ਚੀਜ਼ਾਂ, ਸਾਰੇ ਦੁਨੀਆ ਦਾ ਮਿਊਜ਼ਿਕ ਜਿਹੜਾ ਹੈਗਾ ਉਹ ਸਾਰੇ ਨਾਦ ਸੁਣ ਰਹੇ ਨੇ, ਸਾਰਾ ਮਿਊਜ਼ਿਕ ਸੁਣ ਰਿਹਾ ਮੈਨੂੰ, ਅਲੱਗ ਅਲੱਗ ਤਰ੍ਹਾਂ ਦੀਆਂ ਧੁਨੀਆਂ ਸੁਣ ਰਹੀਆਂ ਨੇ ਅਤੇ ਉਹ ਖੁਸ਼ਬੂਆਂ ਚੱਲ ਰਹੀਆਂ ਆਸੇ ਪਾਸੇ ਮੇਰੇ, ਇੱਦਾਂ ਮਹਿਸੂਸ ਹੋਇਆ ਮੈਨੂੰ।
ਹੂੰ। ਹੂੰ। ਬਿਲਕੁਲ, ਤਾਂ ਪ੍ਰਪੋਜ਼ ਫਿਰ ਤੁਸੀਂ ਕੀਤਾ ਜਾਂ Sardool ਜੀ ਨੇ ਕੀਤਾ ਸੀ ਤੁਹਾਨੂੰ?
ਇੱਦਾਂ ਕਿੱਦਾਂ ਹੋ ਸਕਦਾ? ਉਹ ਸਾਡੇ ਜ਼ਮਾਨੇ ਇੰਨੇ ਸਾਦਗੀ ਭਰੇ ਜ਼ਮਾਨੇ, ਇੰਨੇ ਸ਼ਰਮਾਕਲ ਜਿਹੇ ਜ਼ਮਾਨੇ।
ਨਹੀਂ, ਚਿੱਠੀਆਂ ਚਿੱਠੀਆਂ ਭੇਜੀਆਂ ਸੀ ਤੁਸੀਂ?
ਨਹੀਂ, ਉਦੋਂ ਨਹੀਂ ਸੀ ਭੇਜੀਆਂ।
ਹੂੰ। ਫਿਰ ਕਹਾਣੀ ਅੱਗੇ ਕਿਵੇਂ ਤੁਰੀ?
ਦੱਸਦੀ ਹਾਂ, ਸਬਰ ਕਰੋ।
ਹੌਲੀ ਹੌਲੀ ਦੱਸਦੀ ਹਾਂ, ਕਿਉਂਕਿ ਇਹ ਜਿਹੜਾ ਪਿਆਰ ਸਾਡਾ ਹੌਲੀ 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 ਸਹਿਜੇ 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 ਸਿਰੇ ਚੜ੍ਹਿਆ ਸੀ, ਪਰ ਉਹਨਾਂ ਦੇ ਦਿਲ ਦੇ ਵਿੱਚ ਵੀ ਚੱਲ ਰਹੀ ਸੀ ਗੱਲ, ਉਦੋਂ ਤੋਂ ਹੀ ਚੱਲ ਰਹੀ ਸੀ।
ਜੀ।
ਜਦੋਂ ਅਸੀਂ ਪਹਿਲੀ ਵਾਰੀ ਮਿਲੇ ਸੀਗੇ, ਉਹਨਾਂ ਦੇ ਦਿਲ ਦੀ ਘੰਟੀ ਵੀ ਉਦੋਂ ਖੜਕੀ ਸੀਗੀ। ਅਸੀਂ ਰਿਹਰਸਲ ਕਰ ਰਹੇ ਸੀਗੇ ਸਾਰੇ ਜਾਣੀ ਕਿ ਜਿੰਨੇ ਵੀ ਸਾਡੇ ਨਾਲ ਵਜਾ ਰਹੇ ਸੀਗੇ, ਹੈ ਨਾ, ਮਜੀਸ਼ੀਅਨ ਸੀਗੇ ਨਾਲ, ਉਹ ਉੱਠ ਕੇ ਸਾਰੇ ਬਾਹਰ ਚਲੇ ਗਏ ਵੀ ਚਲੋ ਥੱਕ ਥੁੱਕ ਜਾਂਦਾ ਨਾ, ਵੀ 2-3 ਘੰਟੇ ਤੋਂ ਰਿਹਰਸਲ ਹੋ ਰਹੀ ਹੈ, ਵੀ ਥੋੜ੍ਹੀ ਜਿਹੀ ਫਰੈਸ਼ ਹੋਣ ਵਾਸਤੇ ਚਲੇ ਗਏ ਬਾਹਰ।
ਫਰੈਸ਼ ਹੋ
ਮੈਂ ਤੇ Sardool ਜੀ ਇਕੱਲੇ ਰਹਿ ਗਏ ਅੰਦਰ ਤੇ ਰੂਮ ਦੇ ਵਿੱਚ। Sardool ਜੀ ਨੇ ਨਾ ਮੈਨੂੰ ਜਿਹੜੀ ਮੇਰੀ ਸੌਂਗਸ ਵਾਲੀ, ਗੀਤਾਂ ਵਾਲੀ ਕਾਪੀ ਸੀਗੀ, ਉਹਦੇ ਵਿੱਚ ਮੈਨੂੰ ਕੁਛ ਲਿਖ ਕੇ ਦਿੱਤਾ। ਮੈਨੂੰ ਕਹਿੰਦੇ ਆਹ ਪੜ੍ਹ। ਮੈਂ ਪੜ੍ਹਿਆ, ਮੈਂ ਕਿਹਾ ਹਾਂਜੀ ਤੁਹਾਡੀ ਹੈਂਡ ਰਾਈਟਿੰਗ ਬਹੁਤ ਸੋਹਣੀ ਆ। ਕਹਿੰਦੇ ਹਾਂ ਉਹ ਤਾਂ ਠੀਕ ਆ, ਵੀ ਇਹਦੇ ਵਾਸਤੇ ਤੁਸੀਂ ਵੀ ਕੁਛ ਲਿਖੋ। ਮੈਂ ਕਿਹਾ ਠੀਕ ਹੈ। ਉਹਨਾਂ ਨੇ ਲਿਖਿਆ ਸੀਗਾ ਵੀ I love you, you love me, ਇੱਦਾਂ ਲਿਖਿਆ ਸੀ ਉਹਨਾਂ ਨੇ।
ਜੀ।
ਮੈਨੂੰ ਕਹਿੰਦਾ ਤੁਸੀਂ ਵੀ ਕੁਛ ਲਿਖੋ। ਮੈਂ ਉੱਥੇ ਲਿਖਤਾ ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲ ਅੱਲਾਹ। ਮੈਨੂੰ ਜਦੋਂ ਉਹਨਾਂ ਨੇ ਪੜ੍ਹਿਆ, ਉਹਨਾਂ ਨੇ ਅੱਖਾਂ ਬੰਦ ਕਰਕੇ ਛਾਤੀ ਨਾਲ ਲਾਇਆ, ਚੁੰਮਿਆ। ਮੈਨੂੰ ਕਹਿੰਦੇ ਆਹ ਕਿਆ ਬਾਤ ਹੈ। ਕਹਿੰਦੇ ਪਰ ਇਹਦਾ ਜਵਾਬ ਦੇ, ਜੋ ਮੈਂ ਲਾਈਨ ਲਿਖੀ ਹੈ ਨਾ, ਵੀ ਇਹਦਾ ਜਵਾਬ ਤੂੰ ਦੇ ਵੀ, ਹੈ ਨਾ।
ਇਹਦਾ ਜਵਾਬ ਦੇ।
ਤੇ ਕੁੜੀ ਤਾਂ ਹੁਣ ਸੰਗਦੀ ਹੁੰਦੀ ਆ, ਫਿਰ ਮੈਂ ਉੱਥੇ ਯੈਸ ਲਿਖ ਕੇ ਮੈਂ ਬਾਹਰ ਨੂੰ ਇੱਕਦਮ ਭੱਜ ਗਈ।
ਬਿਲਕੁਲ।
ਬਾਹਰ ਭੱਜ ਗਈ ਤੇ ਮੇਰਾ ਅੱਖਾਂ ਵੀ ਮਿਲਾਉਣ ਨੂੰ ਦਿਲ ਨਾ ਕਰੇ ਨਾ, ਵੀ ਮਤਲਬ ਕਿ ਵੀ ਸੰਗ ਸ਼ਰਮ, ਉਦੋਂ ਟਾਈਮ ਬੜੇ ਬੜੇ ਵਧੀਆ ਹੁੰਦੇ ਸੀਗੇ, ਵੀ ਸ਼ਰਮ ਬਹੁਤ ਹੁੰਦੀ ਸੀਗੀ, ਹੈ ਨਾ।
ਪਾਣੀ ਬਿਲਕੁਲ ਹੋ ਜਾਂਦਾ, ਬਹੁਤ ਜ਼ਿਆਦਾ ਸੀ, ਸਹੀ ਗੱਲ ਹੈ।
ਅੱਜ ਕੱਲ੍ਹ ਤਾਂ ਹੈ ਹੀ ਨਹੀਂ ਹੈ ਨਾ ਵੀ ਇੱਦਾਂ ਮੁਹੱਬਤ ਵੀ ਕਿਹੜੀ ਹੈਗੀ ਆ ਉਹ ਵਾਲੀ ਅੱਜ ਕੱਲ੍ਹ।
ਹੈ ਨਹੀਂ ਬਿਲਕੁਲ।
ਤੇ ਬਸ ਉੱਥੋਂ ਫਿਰ ਸਾਡਾ ਸ਼ੁਰੂਆਤ ਹੋ ਗਈ, ਇੱਕ ਦੂਜੇ ਨੂੰ ਪਤਾ ਲੱਗ ਗਿਆ ਕਿ ਇੱਕ ਦੂਜੇ ਦੇ ਦਿਲ ਦੇ ਵਿੱਚ ਇੱਕ ਦੂਜੇ ਦੀ ਰੂਹ ਵੱਸਦੀ ਆ।
ਹੈ।
ਫਿਰ ਕਿਤੇ ਜਾ ਕੇ ਮੈਨੂੰ Sardool ਜੀ ਨੇ ਜਦੋਂ ਥੋੜ੍ਹਾ ਜਿਹਾ ਪਤਾ ਲੱਗਿਆ ਨਾ, ਪਰਦਾ ਖੁੱਲ੍ਹਿਆ ਵਾਲਾ, ਫਿਰ Sardool ਜੀ ਨੇ ਦੱਸਿਆ ਵੀ ਜਿੱਦਣ ਤੁਹਾਨੂੰ ਮੈਂ ਪਹਿਲੀ ਵਾਰੀ ਦੇਖਿਆ ਸੀ, ਕਹਿੰਦੇ ਤੈਨੂੰ ਮੈਂ ਦੇਖਦੇ ਸਾਰ ਇੱਦਾਂ ਲੱਗਿਆ ਵੀ ਮੇਰਾ ਕੁਛ ਗੁਆਚਿਆ ਹੋਇਆ, ਸੇਮ ਜਿਵੇਂ ਮੈਨੂੰ ਫੀਲ ਹੋਇਆ, ਮੇਰਾ ਕੋਈ ਗੁਆਚਿਆ ਹੋਇਆ ਜੀ ਮੈਨੂੰ ਮਿਲਿਆ।
ਸੇਮ।
ਕਹਿੰਦੇ ਜਿਵੇਂ, ਕਹਿੰਦੇ ਕੁਛ ਹੋਇਆ ਮੇਰੇ ਅੰਦਰ ਨਾ ਕੁਛ। ਜਦੋਂ ਕਹਿੰਦੇ ਆਪਾਂ ਪ੍ਰੋਗਰਾਮ ਕਰ ਲਿਆ ਤੇ ਮੈਨੂੰ ਲੱਗੇ ਨਹੀਂ ਕਿ ਤੂੰ ਓਪਰੀ ਆ, ਕਹਿੰਦੇ ਮੈਨੂੰ ਲੱਗਿਆ ਆਪਾਂ ਤਾਂ ਪਤਾ ਨਹੀਂ ਕਿੰਨੇ ਕੁ ਮੁੱਦਤਾਂ ਤੋਂ ਇਕੱਠੇ ਹੀ ਗਾ ਰਹੇ ਆ, ਵਜਾ ਰਹੇ ਆ।
ਬਿਲਕੁਲ।
ਤੇ ਜਦੋਂ ਕਹਿੰਦੇ ਮੈਂ ਤੈਨੂੰ ਸੀ ਆਫ ਕਰਨ ਜਾ ਰਿਹਾ ਸੀ ਨਾ, ਕਹਿੰਦੇ ਮੇਰੇ ਨਾਲ ਹੌਲ ਪੈ ਰਹੇ ਸੀਗੇ। ਕਹਿੰਦੇ ਮੈਂ ਕਿਹਾ ਹਾਏ ਕਾਸ਼ ਇਹ ਰੁਕ ਜਵੇ, ਹਾਏ ਕਾਸ਼ ਰੁਕ ਜਵੇ। ਤੇ 4, 5, 6 ਘੰਟਿਆਂ ਦਾ ਸਾਡਾ ਮੇਲ ਸੀਗਾ ਸਾਰਾ ਉਹ।
ਜੀ।
ਫਿਰ ਅਸੀਂ ਜਦੋਂ ਬੱਸ ਵਿੱਚ ਬੈਠ ਕੇ ਗਏ, ਕਹਿੰਦੇ ਮੈਂ ਵਾਪਸ ਆ ਕੇ, ਕਹਿੰਦੇ ਸਾਰੇ ਵਿਆਹ ਦੇ ਵਿੱਚ ਬਿਜ਼ੀ ਸੀਗੇ, ਤੇ ਕਹਿੰਦੇ ਮੈਂ ਕਹਿੰਦੇ ਇੱਕਦਮ ਜਦੋਂ ਬਰਾਤ, ਕਿਉਂਕਿ ਉਹ 'ਤੇ ਸਾਈਡ 'ਤੇ ਜਦੋਂ ਕਿਤੇ ਜਾ ਕੇ ਇੱਕ ਪਾਸੇ ਨਾ ਛੱਤ 'ਤੇ ਜਾ ਕੇ ਮੈਂ ਨਾ ਕਹਿੰਦੇ ਬਹੁਤ ਰੋਇਆ।
ਜੀ।
ਕਹਿੰਦੇ ਮੈਨੂੰ ਨਹੀਂ ਪਤਾ ਵੀ ਮੈਨੂੰ ਇੰਨਾ ਰੋਣਾ ਕਿਉਂ ਆ ਰਿਹਾ ਸੀਗਾ। ਕਹਿੰਦੇ ਮੈਂ ਕਿਹਾ ਵੀ ਇੰਨਾ ਰੋਣਾ ਕਿਉਂ ਆ ਰਿਹਾ, ਤੇਰੇ ਅੰਦਰ ਇੰਨਾ ਬਿਰਾਗ ਕਿਉਂ ਆ ਰਿਹਾ? ਤੇ ਕਹਿੰਦੇ ਪਰ ਮੈਨੂੰ ਪਤਾ ਨਹੀਂ ਸੀ ਲੱਗ ਰਿਹਾ। ਕਹਿੰਦੇ ਮੈਨੂੰ ਐਂ ਸੀ ਵੀ ਤੂੰ ਕਿਉਂ ਚਲੀ ਗਈ, ਤੈਨੂੰ ਰਹਿ ਜਾਣਾ ਚਾਹੀਦਾ ਸੀਗਾ। ਤੇ ਬਸ ਉਦੋਂ ਤੋਂ ਫਿਰ ਸਾਡੀ ਉਹ ਸ਼ੁਰੂਆਤ ਹੋ ਗਈ ਉਹ ਪਿਆਰ ਦੀ।